ਆ ਜਾ ਵੀਰੇ, ਬੂਟ ਦਿਖਾ, ਬੂਟ ਜਿਹੜੀ ਚੀਜ਼ ਵੇਚਣੀ ਆ ਵੀਰੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡੇ ਲਈ ਲਾਤੀ offer ਮੈਂ Team Honey Sethi ਵੱਲੋਂ। ਆਰਟੀਕਲ ਦਿਖਾ ਵੀਰੇ ਨੇੜੇ ਜੇ ਕਰਕੇ। 850 ਦੀ ਰੇਂਜ 'ਚ ਵੀਰੇ ਸ਼ੂਜ਼ ਵੇਚੇ ਆਪਾਂ, ਸਿਰਫ 650 ਦਾ ਤੁਹਾਨੂੰ ਦੇ ਦੇਣਾ। ਕੱਪੜਾ ਪਾੜ ਜੇ ਵੀਰੇ, ਸੋਲ ਕਰੈਕ ਹੋ ਜੇ, ਪੇਸਟਿੰਗ ਲਹਿ ਜੇ, ਸਿਲਾਈ ਟੁੱਟ ਜੇ, ਕੰਪਲੇਂਟ ਜੈਨੂਅਨ ਚਾਹੀਦੀ ਆ, ਹੱਲ ਸਾਰੇ ਨੇ, ਵਾਪਸੀ ਹੋ ਜੂਗੀ ਵੀਰੇ। ਸ਼ੂ ਪਾਇਆ ਹੋਇਆ ਕੰਫਰਟੇਬਲ ਨਾ ਲੱਗੇ, ਸਿਰਫ ਸ਼ਿਪਿੰਗ ਦੇ ਪੈਸੇ ਰੱਖ ਕੇ ਤੁਹਾਡੀ ਪੇਮੈਂਟ ਵਾਪਸ ਕਰ ਦਾਂਗੇ, ਸ਼ੂ ਪਾਇਆ ਕੰਫਰਟੇਬਲ ਨਾ ਲੱਗੇ। ਵੀਰੇ ਰਿਚਰ ਦਾ ਸ਼ੂਜ਼ ਆ, ਸਭ ਤੋਂ ਜ਼ਿਆਦਾ ਵਿਕਣ ਵਾਲਾ ਆਰਟੀਕਲ ਆ। ਕਲਰ ਚੈੱਕ ਕਰਾ ਵੀਰੇ। ਲਓ ਜੀ, ਨੰਬਰ ਨੋਟ ਕਰੋ, 78244050। ਸਕਰੀਨਸ਼ਾਟ ਮਾਰ ਕੇ WhatsApp number ਤੇ ਭੇਜ ਦਿਓ। 7 ਤੋਂ 10 ਸਾਰਾ ਮਾਲ ਹੈਗਾ ਵਾ ਵੀਰੇ। ਤੇ ਤੁਸੀਂ ਸਾਡੇ ਤੋਂ ਆਨਲਾਈਨ ਬੁੱਕ ਕਰੋਗੇ, ਨਾਲ ਦੀ ਨਾਲ ਤੁਹਾਨੂੰ ਟਰੈਕਿੰਗ ਆਈਡੀਆਂ ਤੇ ਨਾਲ ਦੀ ਨਾਲ ਪੈਕਿੰਗ ਦੀ ਫੋਟੋ ਪਾ ਦੇਣੀ ਆ ਤੇ ਤੁਹਾਡੇ ਕੋਲ ਤੁਹਾਡਾ ਸਿਲੈਕਟ ਕੀਤਾ ਆਰਟੀਕਲ ਤੁਹਾਨੂੰ ਮਿਲ ਜਾਣਾ ਵੀਰੇ। ਫੁੱਲ ਗਾਰੰਟੀ ਹੋਊਗੀ ਕੰਫਰਟ ਦੀ ਵੀਰੇ ਤੇ ਮਾਲ ਦੀ ਵੀਰੇ। ਜਿਹੜੇ ਸੋਲ ਵੀ ਕਰੈਕ ਹੁੰਦਾ ਵਾ ਤਾਂ ਜੋੜਾ ਨਵਾਂ ਮਿਲੂਗਾ, ਜੋੜੇ ਵੱਟੇ ਜੋੜਾ ਮਿਲੂਗਾ ਵੀਰੇ ਤੁਹਾਨੂੰ। ਇੱਕ ਲੇਸੇ ਦੇ ਵਿੱਚ ਵੀਰੇ ਇਹਦਾ ਮਾਲ ਆਇਆ ਆਪਣੇ ਕੋਲੇ ਸਿਰਫ 550 ਦੀ ਰੇਂਜ ਦੇ ਵਿੱਚ। ਕਲਰ ਦੋ ਨੇ ਵੀਰੇ 550 ਦੀ ਰੇਂਜ ਦੇ ਵਿੱਚ। ਚੈੱਕ ਕਰੋ ਆਰਟੀਕਲ, 550 ਦੀ ਰੇਂਜ 'ਚ ਵੀਰੇ ਦੇ ਦਾਂਗੇ। ਤਾਂ ਤੁਹਾਨੂੰ ਨੰਬਰ ਜਿਹੜਾ ਦਿੱਤਾ ਉਹਦੇ ਤੇ ਸਕਰੀਨਸ਼ਾਟ ਮਾਰ ਕੇ WhatsApp number ਤੇ ਸਾਨੂੰ ਭੇਜ ਦੇਣਾ। ਤੇ ਧੰਨਵਾਦ, ਸਤਿ ਸ੍ਰੀ ਅਕਾਲ। ਸਾਡੇ ਪੇਜ ਨੂੰ ਫੋਲੋ ਕਰੋ, ਲਾਈਕ ਕਰੋ।